ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਮਹੱਤਵਪੂਰਨ ਖਬਰਾਂ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਪੰਥਕ ਸਿਆਸਤ ਦੇ ਵਿੱਚ ਲਗਾਤਾਰ ਚੱਲ ਰਹੇ ਉਲਝਾਅ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਐਸਜੀਪੀਸੀ ਮੈਂਬਰਾਂ ਦੀ ਮੀਟਿੰਗ ਹੈ ਤੇ ਅਹੁਦੇਦਾਰਾਂ ਦੀ, ਜਿਹਦੇ ਚ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ harjinder singh ਧਾਮੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਦੇ ਵੀ ਸ਼ਾਮਲ ਰਹਿਣ ਦੇ ਸੰਭਾਵਨਾ ਹੈ, ਜਿਹਦੇ ਚ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਤੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ। ਤੇ ਇਹ ਮੀਟਿੰਗ ਭਾਵੇਂ ਬੁਲਾਈ ਇਸ ਗੱਲ ਲਈ ਗਈ ਹੈ ਕਿ ਐਸਜੀਪੀਸੀ ਦੀ ਜਿਹੜੀ ਮੈਂਬਰਸ਼ਿਪ ਹੈ ਉਹਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦੇ ਇਤਰਾਜ਼ ਨੇ ਕਿ ਕਈ ਇਹੋ ਜਿਹੇ ਲੋਕਾਂ ਦੀਆਂ ਬਣਵਾ ਦਿੱਤੀਆਂ ਗਈਆਂ ਨੇ ਚੋਣਾਂ ਵੋਟਾਂ, ਜਿਹੜੇ ਵੋਟਾਂ ਦੇ ਵਿੱਚ ਡਿਜ਼ਰਵ ਨਹੀਂ ਕਰਦੇ, ਜਿਹੜੇ ਨਿਯਮਾਂ ਦੇ ਮੁਤਾਬਕ ਨਹੀਂ ਹੈ, ਤੇ ਇਹ ਸ਼ਾਇਦ ਅਕਾਲੀ ਦਲ ਨੂੰ ਐਸਜੀਪੀਸੀ ਚੋਣਾਂ ਦੇ ਵਿੱਚ ਮਾਤ ਦੇਣ ਦੇ ਮਨਸ਼ਾ ਨਾਲ ਬਣਾਈ ਹੈ ਤੇ ਇਹ ਸ਼ਿਕਾਇਤ ਗੁਰਦੁਆਰਾ ਚੋਣ ਕਮਿਸ਼ਨ ਨੂੰ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਇਹਦੇ ਨਾਲ ਅਕਾਲੀ ਯੂਨਿਟੀ ਤੇ ਜਥੇਦਾਰ ਅਕਾਲ ਤਖਤ ਵੱਲੋਂ ਦਿੱਤਾ ਗਿਆ ਜਿਹੜਾ ਸੰਦੇਸ਼ ਸੀ ਜਾਂ ਜਿਹੜੇ ਆਦੇਸ਼ ਸੀ ਦੋ ਦਸੰਬਰ ਦੇ, ਉਹਨਾਂ ਨੂੰ ਲਾਗੂ ਕਰਨ ਦਾ ਮੁੱਦਾ ਵੀ ਵਿਚਾਰਿਆ ਜਾਣਾ ਹੈ। ਔਰ ਇਸੇ ਢੰਗ ਦੇ ਨਾਲ ਜਿਹੜੀ ਸੁਧਾਰ ਲਹਿਰ ਭੰਗ ਕੀਤੀ ਗਈ ਸੁਧਾਰ ਲਹਿਰ ਹੈ, ਉਹਦੇ ਆਗੂਆਂ ਦੀ ਵੀ ਜਲਦ ਇੱਕ ਮੀਟਿੰਗ ਬੁਲਾਈ ਜਾ ਰਹੀ ਹੈ। ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਦਾ ਇਹ ਦਾਅਵਾ ਹੈ ਕਿ ਜੇਕਰ ਕੁਝ ਨਹੀਂ ਹੁੰਦਾ ਤਾਂ ਉਹ ਵੀ ਇੱਕ ਅਲੱਗ ਰਾਹ ਚੁਣਨਗੇ ਤੇ ਅਲੱਗ ਪਾਰਟੀ ਉਸ ਲੈਵਲ ਤੇ ਬਣਾਉਣਗੇ। ਦੂਸਰਾ ਮਾਮਲਾ, donald trump ਨੇ ਸਹੁੰ ਚੱਕ ਲਈ ਹੈ ਤੇ ਬਹੁਤ ਸਾਰੇ ਫੈਸਲੇ ਕੀਤੇ ਨੇ। ਇਹਦੇ ਨਾਲ ਭਾਰਤੀ ਲੋਕਾਂ, ਭਾਰਤੀ ਵਿਦਿਆਰਥੀਆਂ, ਖਾਸ ਤੌਰ ਤੇ ਪੰਜਾਬੀਆਂ ਤੇ ਕਿੰਨਾ ਕੁ ਅਸਰ ਪਏਗਾ, ਇਹਦੇ ਤੇ ਵੀ ਗੱਲ ਕਰਾਂਗੇ। ਔਰ trump ਨੂੰ ਚੈਲੰਜ ਦੇ ਕੁਝ ਫੈਸਲਿਆਂ ਨੂੰ ਚੈਲੰਜ ਦਿੰਦੇ ਆ ਅਮਰੀਕਾ ਦੇ ਅਠਾਰਾਂ ਸਟੇਟਾਂ 'ਚ ਜਿੱਥੇ ਡੈਮੋਕ੍ਰੈਟਿਕ ਪਾਰਟੀ ਦੀ ਸਰਕਾਰਾਂ ਨੇ, ਉਹਨਾਂ ਨੇ ਤੇ ਮਨੁੱਖੀ ਅਧਿਕਾਰਾਂ ਦੇ ਰਾਖਿਆਂ ਵਜੋਂ ਵਿਚਰ ਰਹੀਆਂ ਜਥੇਬੰਦੀਆਂ ਨੇ ਵੀ ਕਾਨੂੰਨੀ ਰਸਤਾ ਅਪਣਾਉਣ ਦਾ ਡਿਸੀਜਨ ਕਰ ਲਿਆ, ਕਾਨੂੰਨੀ ਤੌਰ ਦੇ ਉੱਤੇ ਚਾਰਾਜੋਈ ਕਰਨ ਦਾ ਫੈਸਲਾ ਕਰ ਲਿਆ ਉਹਨਾਂ ਤੇ ਰੋਕ ਲਾਉਣ ਦੇ ਲਈ। ਉਹ ਕਿਹੜੇ-ਕਿਹੜੇ ਫੈਸਲੇ ਨੇ, ਕੀ ਨੇ, ਚਰਚਾ ਇਹਦੇ ਤੇ ਵੀ ਕਰਾਂਗੇ। ਤੇ ਇਸੇ ਤਰ੍ਹਾਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੜਾਈ ਆਰ-ਪਾਰ ਦੀ ਹੈ। ਭਾਵੇਂ ਤਿੰਨ ਮੁੱਖ ਧਿਰਾਂ ਲੜ ਰਹੀਆਂ ਨੇ, ਆਮ ਆਦਮੀ ਪਾਰਟੀ, ਬੀਜੇਪੀ ਤੇ ਕਾਂਗਰਸ, ਪਰ ਜ਼ਿਆਦਾਤਰ ਜ਼ੋਰ ਅਜਮਾਈ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਦੌਰਾਨ ਹੈ। ਖਾਸ ਤੌਰ ਤੇ ਜਿਹੜੀ ਸੀਟ ਤੋਂ ਅਰਵਿੰਦ ਕੇਜਰੀਵਾਲ ਲੜ ਰਹੇ ਨੇ, ਉਹਦੇ ਤੋਂ ਵੱਡੇ ਪਰਿਵਾਰ ਹੀ ਲੜ ਰਹੇ ਨੇ। ਸ਼ੀਲਾ ਦੀਕਸ਼ਤ ਦਾ ਬੇਟਾ ਕਾਂਗਰਸ ਵੱਲੋਂ ਲੜ ਰਿਹਾ, ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦਾ ਬੇਟਾ ਪ੍ਰਵੇਸ਼ ਵਰਮਾ ਉਹ ਵੀ ਲੜ ਰਿਹਾ। ਮਤਲਬ ਮੁੱਖ ਮੰਤਰੀਆਂ ਦੇ ਪਰਿਵਾਰ ਹੀ ਕਦੇ ਉੱਥੇ ਕੇਜਰੀਵਾਲ ਦੇ ਆਹਮੋ ਸਾਹਮਣੇ ਨੇ। ਪ੍ਰਵੇਸ਼ ਵਰਮਾ ਨੇ ਇੱਕ ਦੋਸ਼ ਲਾਇਆ ਕਿ ਪੰਜਾਬੀ ਬਹੁਤ ਸਾਰੇ ਘੁੰਮ ਰਹੇ ਨੇ ਔਰ ਉਹਨਾਂ ਨੇ ਤਾਂ ਸਖਤ ਸ਼ਬਦਾਵਲੀ ਵੀ ਵਰਤੀ ਹੈ ਕਿ ਗੁੰਡਿਆਂ ਦੇ ਤੌਰ ਤੇ ਵੀ ਬਹੁਤ ਘੁੰਮ ਰਹੇ ਨੇ, ਇੱਥੇ ਕੋਈ ਇਹੋ ਜਿਹੀਆਂ ਘਟਨਾਵਾਂ ਵਾਪਰਨ ਦਾ ਖਦਸ਼ਾ ਹੈ। ਭਾਵੇਂ ਪੰਜਾਬ ਦੇ ਚੀਫ ਮਿਨਿਸਟਰ ਨੇ ਉਹਨਾਂ ਦਾ ਜਵਾਬ ਦਿੱਤਾ, ਇਹ ਗੱਲ ਕੀ ਜਵਾਬ ਦਿੱਤਾ ਤੇ ਕੀ ਖਦਸ਼ਾ ਹੈ, ਇਹਦੇ ਤੇ ਵੀ ਗੱਲ ਕਰਾਂਗੇ।
ਇੱਕ ਹੋਰ ਜਿਹੜੀ ਵੱਡੀ ਖਬਰ ਬਾਰ-ਬਾਰ ਲੋਕਾਂ ਦੇ ਜ਼ਿਹਨ ਤੇ ਔਰ ਲੋਕਾਂ ਦੇ ਭਵਿੱਖ ਤੇ ਅਸਰ ਪਾਉਣ ਵਾਲੀ ਹੈ, ਉਹ ਇੱਕ ਦੇਸ਼ ਇੱਕ ਚੋਣ ਦਾ ਸਵਾਲ ਹੈ। ਪਹਿਲਾਂ ਇੱਕ ਮੀਟਿੰਗ ਅੱਠ ਜਨਵਰੀ ਨੂੰ ਹੋ ਗਈ ਸੀ, ਹੁਣ ਅਗਲੀ ਮੀਟਿੰਗ ਇਕੱਤੀ ਜਨਵਰੀ ਨੂੰ ਹੋਣ ਜਾ ਰਹੀ ਹੈ। ਉਹਦਾ ਇੰਪੈਕਟ ਕੀ ਪੈਣਾ ਹੈ, ਉਹਦਾ ਹੁਣ ਕਿੱਥੇ ਖੜੀ ਹੈ ਗੱਲ, ਕਿੰਨੇ ਕੁ ਸਵਾਲ ਨੇ, ਕਿੱਧਰ ਉਹਨਾਂ ਸਵਾਲਾਂ ਦਾ ਹੋ ਕੀ ਰਿਹਾ, ਇਹਦੇ ਤੇ ਵੀ ਗੱਲ ਕਰਾਂਗੇ। ਇਸੇ ਢੰਗ ਦੇ ਨਾਲ ਇੱਕ ਹੋਰ ਮੀਟਿੰਗ ਹੋਈ ਹੈ ਪਾਰਲੀਮੈਂਟਰੀ ਕਮੇਟੀ ਦੀ, ਉਹ ਇਹ ਹੋਈ ਹੈ ਕਿ ਕਿਉਂ ਨਾ ਐਨ ਆਰ ਆਈ ਜਿਹੜੇ ਨੇ ਦੇਸ਼ ਦੇ, ਉਹਨਾਂ ਦੀ ਗਿਣਤੀ, ਉਹਨਾਂ ਦਾ ਨੰਬਰ ਬਹੁਤ ਵੱਧ ਰਿਹਾ, ਉਹਨਾਂ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਵਾਸਤੇ ਕੋਈ ਰਾਖਵਾਂਕਰਨ ਕਰ ਦਿੱਤਾ ਜਾਵੇ ਤਾਂ ਕਿ ਉਹਨਾਂ ਦੀ ਨੁਮਾਇੰਦਗੀ ਵੀ ਪਾਰਲੀਮੈਂਟ ਦੇ ਵਿੱਚ ਹੋਵੇ, ਉਹਨਾਂ ਦਾ ਵਿਕਾਸ ਤੇ ਬੜਾ ਵੱਡਾ ਫਰਕ ਹੈ। ਇਹ ਸਾਰੀਆਂ ਗੱਲਾਂ ਸ਼ਾਇਦ ਅੱਗੇ ਵਧਣਗੀਆਂ ਤੇ ਤੇ ਚਰਚਾ ਅਜੇ ਜਾਰੀ ਹੈ ਔਰ ਉਹਨਾਂ ਨੇ ਹਵਾਲੇ ਦਿੱਤੇ ਨੇ ਕਈ ਦੇਸ਼ਾਂ ਦੇ ਕਿ ਕਈ ਹੋਰ ਦੇਸ਼ਾਂ ਨੇ ਮਤਲਬ ਇਹੋ ਜਿਹਾ ਪ੍ਰਬੰਧ ਕੀਤਾ ਹੋਇਆ ਆਪਣੇ ਐਨ ਆਰ ਆਈ ਨੂੰ ਨਾਲ ਜੋੜਨ ਦੇ ਵਾਸਤੇ। ਤੇ ਇੱਕ ਹੋਰ ਖਬਰ, ਡੱਲੇਵਾਲ ਹੋਣੀ, ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਮਰਨ ਵਰਤ ਜਿਹੜਾ ਉਹ ਅਠਵੰਜਵੇਂ ਦਿਨ ਚ ਦਾਖਲ ਹੋ ਗਿਆ ਔਰ ਸ਼ਾਇਦ ਉਹਨਾਂ ਨੂੰ ਹੁਣ ਬਾਹਰ ਵੀ ਲਿਆਂਦਾ ਜਾਏਗਾ। ਉਹ ਟਰਾਲੀ ਜਿਹੜੀ ਪ੍ਰੋਪਰ ਤਿਆਰ ਕੀਤੀ ਹੈ ਤੇ ਉਹਨਾਂ ਦੀ ਸਿਹਤਯਾਬੀ ਦੇ ਲਈ, ਤੇ ਇਹ ਤੋਂ ਬਾਅਦ ਕੀ ਹੋਣਾ ਉਸ ਮੂਵਮੈਂਟ ਦੇ ਵਿੱਚ, ਕਿਹੜੀਆਂ-ਕਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਇਹਦੇ ਤੇ ਵੀ ਗੱਲ ਕਰਾਂਗੇ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਅੱਜ ਮਾਮਲਾ ਇਹਦੇ ਤੇ ਸੁਣਵਾਈ ਹੋਣੀ ਹੈ ਡੱਲੇਵਾਲ ਦੇ ਮਾਮਲੇ ਤੇ, ਉਹ ਸੁਣਵਾਈ ਕਿਸ ਹੱਦ ਤੱਕ ਕਿੰਨੀ ਕੁ ਹੋ ਸਕਦੀ ਹੈ, ਇਹਦੇ ਤੇ ਗੱਲ ਕਰਾਂਗੇ। ਇਹ ਸਾਰੀਆਂ ਖਬਰਾਂ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੇ ਉਹਨਾਂ ਦੇ ਮੈਂਬਰਾਂ ਦੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧਿਤ ਨੇ, ਉਹਨਾਂ ਦੀ ਮੀਟਿੰਗ। ਉਹ ਮੀਟਿੰਗ ਹਾਲਾਂਕਿ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ ਜਦੋਂ ਦੀ ਰੱਖੀ ਗਈ ਹੈ। ਉਹਦਾ ਮੇਨ ਕਾਰਨ ਇਹੀ ਦੱਸਿਆ ਗਿਆ ਸੀਗਾ ਕਿ ਕਿਉਂਕਿ ਵੋਟਾਂ ਦੇ ਵਿੱਚ ਜਿਹਦੇ ਨਾਲ ਕੌਰ ਨਹੀਂ ਲੱਗਦਾ, ਸਿੰਘ ਨਹੀਂ ਲੱਗਦਾ, ਬਹੁਤ ਸਾਰੇ ਇਹੋ ਜਿਹੇ ਲੋਕਾਂ ਦੀ ਵੋਟ ਬਣਾਈ ਹੋਈ ਹੈ, ਜਿਹੜੀਆਂ ਵੋਟਾਂ ਫਿਰ ਆ ਕੇ ਕੁਝ ਉਹ ਤਾਕਤਾਂ ਜਿਹੜੀਆਂ ਨੇ ਸ਼ਾਇਦ ਗੁਰਦੁਆਰਿਆਂ ਦੇ ਪ੍ਰਬੰਧ 'ਚ ਦਖਲ ਦੇਣ ਲਈ ਤਤਪਰ ਨੇ। ਅਕਾਲੀ ਦਲ ਦਾ ਇਹ ਐਲੀਗੇਸ਼ਨ ਲਗਾਤਾਰ ਰਹਿੰਦਾ ਵੀ ਹੈ ਕਿ ਵੱਖ-ਵੱਖ ਸਰਕਾਰਾਂ ਕਿਵੇਂ ਟਰਾਈ ਕਰਦੀਆਂ ਨੇ ਉਹ ਸਾਰੇ ਮਾਮਲੇ ਦੇ ਵਿੱਚ। ਤਾਂ ਹੁਣ ਉਹ ਆਪੋ ਆਪਣੇ ਹਲਕਿਆਂ 'ਚ ਦੱਸਣਗੇ ਐਸਜੀਪੀਸੀ ਮੈਂਬਰ ਠੋਸ ਸਬੂਤਾਂ ਦੇ ਨਾਲ ਕਿ ਕਿੱਥੇ-ਕਿੱਥੇ ਉਹਨਾਂ ਨੂੰ ਲੱਗਦਾ ਕਿ ਇਹ ਵੋਟਾਂ ਗਲਤ ਬਣੀਆਂ ਨੇ, ਤਾਂ ਕਿ ਉਹ ਸਾਰਾ ਸਬੂਤ, ਸਾਰੇ ਦਸਤਾਵੇਜ਼ ਗੁਰਦੁਆਰਾ ਕਮਿਸ਼ਨ ਕੋਲ ਦਿੱਤੇ ਜਾ ਸਕਣ। ਤੇਈ ਤਾਰੀਖ ਕੱਲ੍ਹ ਨੂੰ ਜਿਹੜੀ ਇਹਦੀ ਸਕਰੀਨਿੰਗ ਦੀ, ਇਹਦੀ ਦੇਖਣ ਦੀ, ਗਲਤੀਆਂ ਦਰੁਸਤ ਕਰਨ ਦੀ ਜਾਂ ਕਾਗਜ਼ਾਂ ਦੀ ਜਾਂਚ ਪੜਤਾਲ ਕਰਨ ਦੀ ਚੋਣਾਂ ਦੇ, ਇਹ ਲਾਸਟ ਦਿਨ ਹੈ ਤੇਈ ਤਾਰੀਖ। ਪਰ ਇਦੋਂ ਵੀ ਮਹੱਤਵਪੂਰਨ ਸਬਜੈਕਟ ਜਿਹੜਾ ਉਹ ਇਸ ਮੀਟਿੰਗ ਦੇ ਵਿੱਚ ਜੋ ਵਿਚਾਰਿਆ ਜਾਣਾ, ਦੋ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਐਲਾਨੀ ਗਈ ਇੱਕ ਸੱਤ ਮੈਂਬਰੀ ਟੀਮ ਸੀਗੀ ਧਾਮੀ ਸਾਹਿਬ ਦੀ ਅਗਵਾਈ ਦੇ ਵਿੱਚ, ਜਿਹਨੇ ਜਿਹਨੂੰ ਕਿਹਾ ਗਿਆ ਸੀ ਕਿ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਤਾਂ ਨਹੀਂ, ਮਤਲਬ ਦੂਜਾ ਧੜਾ ਵੀ ਭੰਗ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਉਹ ਆਪਣੀ ਦੇਖ ਰੇਖ ਦੇ ਵਿੱਚ ਕਰਾਏਗੀ ਕਮੇਟੀ। ਪਰ ਕਮੇਟੀ ਤਾਂ ਨਹੀਂ, ਵੀਹ ਤਰੀਕ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਚੁੱਕੀ ਹੈ। ਹਰ ਹਲਕਿਆਂ ਤੋਂ ਹਰ ਜਗ੍ਹਾ ਮੀਟਿੰਗਾਂ ਲੱਗ ਰਹੀਆਂ ਨੇ ਔਰ ਉਹਨਾਂ ਦੀਆਂ ਫੋਟੋਆਂ ਛਪ ਰਹੀਆਂ ਨੇ, ਮੈਂਬਰਸ਼ਿਪ ਡਰਾਈਵ ਕੱਟੀ ਜਾ ਚੁੱਕੀ ਹੈ। ਕਿਹਾ ਇਹ ਗਿਆ ਰਿਹਾ ਸੀ ਕਿ ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਮੈਂਬਰਸ਼ਿਪ ਫਿਲਹਾਲ ਰੋਕ ਦਿੱਤੀ ਜਾਵੇ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ। ਤੇ ਹੁਣ ਧਾਮੀ ਸਾਹਿਬ ਨੇ ਇਹ ਕਮਿਟਮੈਂਟ ਕਿਹਾ ਜਾਂਦਾ ਕਿ ਜਥੇਦਾਰ ਸਾਹਿਬ ਨਾਲ ਕੀਤੀ ਸੀ ਕਿ ਇਹ ਗੱਲ ਮੈਂ ਫਾਈਨਲੀ ਐਸਜੀਪੀਸੀ ਦੀ ਮੈਂਬਰਾਂ ਦੀ ਹੋ ਰਹੀ ਇਸ ਮੀਟਿੰਗ 'ਚ ਰੱਖਾਂਗਾ। ਕੀ ਇਹਦੇ ਤੇ ਕੋਈ ਗੱਲ ਅੱਗੇ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ? ਜੇ ਹੁੰਦੀ ਹੈ ਤਾਂ ਉਹ ਪ੍ਰਵਾਨ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਜਿਹੜੀ ਕਿ ਸੰਭਾਵਨਾ ਘੱਟ ਲੱਗਦੀ ਹੈ ਪ੍ਰਵਾਨ ਹੋਣ ਦੀ। ਫਿਰ ਇਹ ਤੋਂ ਬਾਅਦ ਜਥੇਦਾਰ ਸਾਹਿਬ ਕੋਈ ਖੁਦ ਮੀਟਿੰਗ ਬੁਲਾਉਂਦੇ ਨੇ ਜਾਂ ਇੱਥੇ ਹੀ ਠੱਪ ਹੋ ਗਿਆ ਮਾਮਲਾ, ਹੁਣ ਪੋਲੀਟੀਕਲ ਡੋਮੇਨ ਦੇ ਵਿੱਚ ਹੀ ਇਹਦਾ ਕੋਈ ਹੱਲ ਹੋਏਗਾ, ਪੰਥਕ ਮਾਹੌਲ ਦੇ ਵਿੱਚ ਹੀ, ਪੰਥਕ ਧਿਰਾਂ ਵੱਲੋਂ ਹੀ ਜਾਂ ਲੋਕਾਂ ਦੀ ਵੋਟਾਂ ਦੇ ਨਾਲ ਹੀ ਹੁਣ ਇਹਦਾ ਕੋਈ ਹੱਲ ਹੋਏਗਾ। ਇਹ ਇਹ ਤੋਂ ਬਾਅਦ ਹੀ ਪਤਾ ਲੱਗੂਗਾ ਇਸ ਮੀਟਿੰਗ ਤੋਂ ਬਾਅਦ ਕੀ ਹੁੰਦਾ। ਉਧਰ ਗੁਰਪ੍ਰਤਾਪ ਸਿੰਘ ਵਡਾਲਾ ਔਰ ਬਹੁਤ ਸਾਰੇ ਹੋਰ ਲੋਕਾਂ ਨੇ ਮਿਲ ਕੇ ਮੀਟਿੰਗਾਂ ਦਾ ਸਿਲਸਿਲਾ ਚਲਾਇਆ ਹੋਇਆ ਕਿ ਕਿਸ ਢੰਗ ਦੇ ਨਾਲ ਇਹ ਇੱਕ ਲਾਈਨ ਖਿੱਚੀ ਜਾਏ ਕਿ ਅਕਾਲੀ ਦਲ ਬਾਦਲ ਅਕਾਲ ਤਖਤ ਦੇ ਹੁਕਮਾਂ ਤੋਂ ਭਗੌੜਾ ਹੈ, ਉਹ ਨਹੀਂ ਮੰਨ ਰਿਹਾ, ਇਸ ਕਰਕੇ ਅਸੀਂ ਤੁਹਾਡੇ ਕੋਲ ਐਜ ਏ ਪੰਥਕ ਧਿਰ ਦੇ ਤੌਰ ਤੇ ਆ ਰਹੇ ਹਾਂ ਤੇ ਤੁਸੀਂ ਇੱਕ ਨਵੀਂ ਧਿਰ, ਔਰ ਇਹਦੇ ਤੋਂ ਇਹ ਵੀ ਅੰਦਾਜ਼ਾ ਲੱਗਦਾ ਕਿ ਇੱਕ ਨਵੀਂ ਪਾਰਟੀ ਦਾ ਆਗਾਜ਼ ਹੋਣ ਦੀਆਂ ਸੰਭਾਵਨਾਵਾਂ ਵੱਧ ਰਹੀਆਂ ਨੇ। ਗੁਰਪ੍ਰਤਾਪ ਸਿੰਘ ਵਡਾਲਾ ਦਾ ਕਹਿਣਾ ਕਿ ਉਹ ਜਲਦੀ ਲਾਈਕ ਮਾਈਂਡਡ ਲੋਕਾਂ ਦੀ ਹੋਰ ਇੱਕ ਮੀਟਿੰਗ ਬਣਾ ਕੇ ਇਹਦੇ 'ਚ ਕੋਈ ਨਾ ਕੋਈ ਫੈਸਲਾ ਲੈਣਗੇ, ਜਿਹਦੇ ਤੋਂ ਲੱਗਦਾ ਕਿ ਸੁਧਾਰ ਲਹਿਰ ਵਾਲਿਆਂ ਦੀ ਗਿਣਤੀ ਤੇ ਹੋਰ ਕੁਝ ਨਾਲ ਲੱਗ ਕੇ ਉਹ ਵੀ ਆਪਣਾ ਰਸਤਾ ਆਪ ਅਖਤਿਆਰ ਕਰਨ ਵੱਲ ਮਨ ਬਣਾ ਚੁੱਕੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਦੂਜੀ ਗੱਲ, donald trump ਨੇ ਰਾਸ਼ਟਰਪਤੀ ਦਾ ਚਾਰਜ ਸੰਭਾਲ ਲਿਆ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਾਰ-ਬਾਰ ਕਹਿੰਦੇ ਵੀ ਰਹੇ, ਮਾਈ ਫਰੈਂਡ donald trump, ਮੇਰਾ ਮਿੱਤਰ ਹੈ trump. ਔਰ ਇੱਕ ਵਾਰ ਉੱਥੇ ਤਾਂ ਜਾ ਕੇ ਬਲਕਿ ਉਹਨਾਂ ਨੇ ਨਾਅਰਾ ਵੀ ਲਾਇਆ ਸੀ, ਅਬ ਕੀ ਬਾਰ trump ਸਰਕਾਰ। ਉਹ ਵੀ ਇੱਥੇ ਆਉਂਦੇ ਨਰਿੰਦਰ ਮੋਦੀ ਉਹਨਾਂ ਨਾਲ ਮਿਲਦੇ ਦੇਖੇ ਜਾਂਦੇ ਰਹੇ ਨੇ ਜਦੋਂ ਪਹਿਲਾਂ ਰਾਸ਼ਟਰਪਤੀ ਸੀ। ਪਰ ਸਵਾਲ ਇਹ ਨਿੱਜੀ ਤਰੀਕੇ ਪਤਾ ਨਹੀਂ ਕੀ ਹੁੰਦੇ ਨੇ, ਅਲੱਗ ਨੇ। ਇੱਕ ਵੱਡੇ ਮਾਮਲੇ ਦੇ ਵਿੱਚ ਭਾਰਤ ਦੇ ਇੰਟਰਸਟ ਵੀ ਔਰ ਹੋਰਾਂ ਦੇਸ਼ਾਂ ਦੇ ਵੀ ਉਹ ਪ੍ਰਭਾਵਿਤ ਹੋਣ ਜਾ ਰਹੇ ਨੇ donald trump ਦੇ ਫੈਸਲਿਆਂ ਦੇ ਨਾਲ।
ਕਿਹਾ ਜਾ ਰਿਹਾ ਕਿ ਇੱਕ ਤਾਂ ਜਿਹੜਾ ਇਹ ਐਲੀਗੇ trump ਨੇ ਫੈਸਲਾ ਕਰਤਾ ਕਿ ਬਾਈ ਬਰਥ, ਜਨਮ ਤੋਂ ਜਿਹੜਾ ਉੱਥੇ ਬੱਚਾ ਪੈਦਾ ਹੁੰਦਾ ਸੀਗਾ, ਕਿਤੋਂ ਵੀ ਆਏ ਕਿਸੇ ਦਾ, ਚਾਹੇ ਉਹ ਆਪ ਸਿਟੀਜ਼ਨ ਹੋਣ ਨਾ ਹੋਣ, ਪਰ ਉਹ ਬੱਚਾ ਅਮਰੀਕਾ ਦਾ ਸਿਟੀਜ਼ਨ ਮੰਨਿਆ ਜਾਂਦਾ ਸੀ ਜਿਹਦਾ ਬਰਥ ਅਮਰੀਕਾ ਦੀ ਧਰਤੀ ਦੇ ਉੱਤੇ ਹੋ ਗਿਆ, ਜਨਮ ਅਮਰੀਕਾ ਦੀ ਧਰਤੀ ਤੇ ਹੋ ਗਿਆ। ਹੁਣ ਨਵੇਂ ਹੁਕਮ ਦੇ ਤਹਿਤ ਉਹਨਾਂ ਨੇ ਇੱਕ ਰੋਕ ਇਹ ਲਾਤੀ ਹੈ ਕਿ ਦੋਨਾਂ ਚੋਂ, ਉਸ ਬੱਚੇ ਦੇ ਮਾਂ-ਬਾਪ ਚੋਂ ਇੱਕ ਬੰਦਾ ਜ਼ਰੂਰ ਸਿਟੀਜ਼ਨ ਚਾਹੀਦਾ ਜਾਂ ਪੀਆਰ ਚਾਹੀਦਾ, ਤੇ ਇਹਦੋਂ ਬਿਨਾਂ ਨਹੀਂ ਤਾਂ ਫਿਰ ਉਹ ਵੀ ਨਾਗਰਿਕ ਨਹੀਂ ਹੋਏ। ਕਿਹਾ ਜਾ ਰਿਹਾ ਕਿ ਲਗਭਗ ਵੀਹ ਹਜ਼ਾਰ ਇੰਡੀਅਨ ਇਹੋ ਜਿਹੇ ਮਾਮਲੇ ਦੇ ਵਿੱਚ ਆ ਸਕਦਾ ਹੈ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹਦੇ ਨਾਲ ਇੱਕ ਇਹ ਕ੍ਰਾਈਸਿਸ ਵੀ ਹੈ ਕਿ ਫਿਰ ਉਹ ਬਾਕੀਆਂ ਨੂੰ ਬਾਹਰ ਕੱਢਣ ਦੀ ਗੱਲ ਕਰਦੇ ਨੇ, ਤੇ ਜੇ ਬਾਕੀਆਂ ਨੂੰ ਬਾਹਰ ਕੱਢਣਾ ਤਾਂ ਕਿਹੜਾ ਬੱਚੇ ਨੂੰ ਕੌਣ ਸਾਂਭੇਗਾ, ਮਾਂ-ਬਾਪ ਕਿਹਦਾ ਕਿੱਥੇ ਹੋਏਗਾ, ਕੀ ਇਹ ਕਾਫੀ ਜ਼ਿਆਦਾ ਉਲਝਣ ਵਾਲੇ ਮਾਮਲੇ ਬਣੇ ਹੋਏ ਨੇ trump ਦੇ ਇਸ ਫੈਸਲੇ ਦੇ ਨਾਲ। ਹਾਲਾਂਕਿ ਇਹ ਜ਼ਰੂਰੀ ਨਹੀਂ ਹੈ ਕਿ trump ਦਾ ਇਹ ਫੈਸਲਾ ਕਿੰਨਾ ਚੱਲੂਗਾ ਕਿੰਨਾ ਨਹੀਂ, ਅਜੇ ਬਹੁਤ ਸਾਰੇ ਕਾਨੂੰਨੀ ਮਾਹਰ ਵੀ ਅਲੱਗ ਤਰ੍ਹਾਂ ਸੋਚਦੇ ਨੇ, ਕਿਉਂਕਿ ਤੁਰੰਤ ਅਮਰੀਕਾ ਦੀਆਂ ਪੰਜਾਹ ਚੋਂ ਅਠਾਰਾਂ ਸਟੇਟਾਂ, ਸਟੇਟ ਗਵਰਨਮੈਂਟਾਂ ਜਿਹੜੀਆਂ ਨੇ ਜਿੱਥੇ ਡੈਮੋਕ੍ਰੈਟਿਕ ਪਾਰਟੀ ਦੀਆਂ ਸਰਕਾਰਾਂ ਨੇ ਤੇ ਅਮਰੀਕਾ ਦੇ ਵਿੱਚ ਕੰਮ ਕਰਦੀਆਂ ਮਨੁੱਖੀ ਅਧਿਕਾਰਾਂ ਦੀਆਂ ਜਥੇਬੰਦੀਆਂ ਨੇ, ਇਹਨੂੰ ਅਦਾਲਤਾਂ 'ਚ, ਵੱਖ-ਵੱਖ ਅਦਾਲਤਾਂ 'ਚ ਚੁਣੌਤੀ ਦੇਣ ਦਾ ਫੈਸਲਾ ਕੀਤਾ ਕਿ ਇਹ ਪ੍ਰੈਜ਼ੀਡੈਂਟ ਦਾ ਰਾਈਟ ਨਹੀਂ ਹੈ ਕਿ ਉਹ ਕੇਵਲ ਐਗਜ਼ੈਕਟਿਵ ਆਰਡਰ ਦੇ ਨਾਲ ਇਹੋ ਜਿਹਾ ਕੋਈ ਫੈਸਲਾ, ਵੱਡਾ ਫੈਸਲਾ ਲੈ ਲੇ, ਇਹ ਇਸ ਲਈ ਇਹਦੇ ਤੇ ਤੁਰੰਤ ਰੋਕ ਲੱਗਣੀ ਚਾਹੀਦੀ ਹੈ। ਹੁਣ ਇਹ ਸਭ ਦੀ ਨਜ਼ਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਲਾਅ ਸੂਟਸ ਜਿਹੜੇ ਹੋਣਗੇ, ਕਾਨੂੰਨ ਕਾਨੂੰਨੀ ਤੌਰ ਦੇ ਉੱਤੇ ਚਾਰਾਜੋਈ ਹੋਏਗੀ ਉਹਦੇ ਤੇ, ਜਾਂ trump ਵੱਲੋਂ ਕੀਤੇ ਜਾ ਰਹੇ ਅਮਲ ਤੇ ਵੀ ਨਿਰਭਰ ਕਰੇ। ਇਹਦੇ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਉਹ ਸੱਜਣ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ 'ਚ ਦਾਖਲ ਹੁੰਦੇ ਨੇ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ। ਭਾਵੇਂ ਇਹ ਕਿਹਾ ਜਾਂਦਾ ਕਿ ਅਮਰੀਕਾ ਦੇ ਵਿੱਚ ਹੋਰ ਬਹੁਤ ਦੇਸ਼ਾਂ ਤੋਂ ਵੀ ਆਏ ਨੇ, ਪਰ ਜਿਹੜੀ ਡੋਂਕੀ ਫਲਾਈਟਸ ਦੀ ਗੱਲ ਹੁੰਦੀ ਹੈ, ਜਿਹੜੀ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਦੀ ਤੁਰ ਕੇ ਜਾਣ ਦੀ ਗੱਲ ਹੁੰਦੀ ਹੈ, ਹੋਰ ਕਈ ਰੂਟਸ ਇਹੋ ਜਿਹੇ ਨੇ, ਉਹਦੇ 'ਚ ਭਾਰਤੀਆਂ ਦਾ ਤੇ ਪੰਜਾਬੀਆਂ ਦਾ ਵੀ ਗਿਣਤੀ ਜਿਹੜੀ ਨੌਜਵਾਨਾਂ ਦੀ ਉਹ ਘੱਟ ਨਹੀਂ ਹੈ, ਔਰ ਉਹ ਪਹਿਲਾਂ ਹੀ ਮੌਤ ਦੇ ਮੂੰਹ ਚੋਂ ਦੀ ਹੋ ਕੇ ਉੱਥੇ ਤੱਕ ਪਹੁੰਚਦੇ ਨੇ, ਤੇ ਜੇ ਉਹ ਡਿਪੋਰਟ ਹੁੰਦੇ ਨੇ ਜਾਂ ਵੱਖ-ਵੱਖ ਥਾਂ ਤੇ ਕੱਢ ਦਿੱਤੇ ਜਾਂਦੇ ਨੇ ਤੇ ਇਹਦਾ ਵੀ ਨੈਗੇਟਿਵ ਅਸਰ ਪਏਗਾ ਕਿਸ ਨਾ ਕਿਸ ਰੂਪ 'ਚ। ਉਹਨੇ ਇਹ ਵੀ ਕਹਿਤਾ ਕਿ ਜਿਹੜੇ ਬ੍ਰਿਕਸ ਕੰਟਰੀ ਨੇ, ਜਿਹਦੇ 'ਚ ਬ੍ਰਾਜ਼ੀਲ ਹੈ, ਰਸੀਆ ਹੈ, ਚਾਈਨਾ ਹੈ, ਇੰਡੀਆ ਹੈ ਔਰ ਸਾਊਥ ਅਫਰੀਕਾ ਵੀ ਹੈ, ਉਹ ਸਾਰੇ ਜਿਹੜੇ ਦੇਸ਼ ਨੇ ਜੇ ਉਹਨਾਂ ਨੇ ਆਪਣੀ ਕਰੰਸੀ 'ਚ ਆਪਸ 'ਚ ਵਪਾਰ ਸ਼ੁਰੂ ਕੀਤਾ ਤਾਂ ਤੁਹਾਡੇ ਤੇ ਹੰਡਰਡ ਪਰਸੈਂਟ ਜਿਹੜਾ ਟੈਰਿਫ ਲਾ ਲੱਗ ਦਿੱਤਾ ਜਾਊਗਾ, ਟੈਕਸ ਲਾ ਲਾ ਦਿੱਤਾ ਜਾਊਗਾ। ਔਰ ਜੇ ਇਹ ਹੁੰਦਾ ਤਾਂ ਉਹਦਾ ਅਸਰ ਕਿੰਨਾ ਪਏਗਾ ਜਿਹੜਾ ਬਿਜ਼ਨਸ ਹੈ, ਜਿਹੜਾ ਵਪਾਰ ਹੈ ਅਮਰੀਕਾ ਦੇ ਨਾਲ, ਉਹਦੇ ਨਾਲ ਸੰਬੰਧਿਤ। ਇਹਦੇ 'ਚ ਗਵਰਨਮੈਂਟ ਆਫ ਇੰਡੀਆ ਹੀ ਕੁਝ ਰੋਲ ਪਲੇ, ਕਿੰਨੀ ਕੁ ਮਿੱਤਰਤਾ ਅੱਗੇ ਕੰਮ ਕਰੂਗੀ ਨਰਿੰਦਰ ਮੋਦੀ ਔਰ ਉਹਦੀ, ਕਿਉਂਕਿ ਇੰਟਰਨੈਸ਼ਨਲ ਪਾਲਿਸੀਜ਼ ਦੇ ਸੰਬੰਧ ਦੇ ਵਿੱਚ ਪਾਲਿਸੀਜ਼ ਵੱਡਾ ਰੋਲ ਨਿਭਾਉਂਦੀਆਂ ਨੇ ਇਹਦੇ ਮੁਕਾਬਲੇ ਕਿ ਬਾਕੀ ਦੀਆਂ ਚੀਜ਼ਾਂ ਕੀ ਨੇ। ਔਰ ਬਹੁਤ ਸਾਰੇ ਲੋਕਾਂ ਦਾ ਫਿਰ ਕੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਵੱਲ ਨੂੰ ਡੀਪੋਰਟ ਕਰਕੇ ਮੁੱਖ ਹੋ ਗਿਆ ਤਾਂ ਇੰਨੀ ਵੱਡੀ ਬੇਰੁਜ਼ਗਾਰੀ ਨੂੰ ਸਾਂਭਣ ਦਾ ਜਿਹੜਾ ਕਿੰਨਾ ਕੁ ਸਾਡੇ ਕੋਲ ਬੁਨਿਆਦੀ ਢਾਂਚਾ ਹੈ, ਕਿੰਨਾ ਕੁ ਅਸੀਂ ਤਿਆਰ ਹਾਂ, ਕਿੰਨਾ ਕੁ ਅਸੀਂ ਕੰਮ ਕੀਤਾ, ਇਸ ਲਈ ਇਹ ਵੀ ਸਾਡੇ ਤੇ ਅਸਰਅੰਦਾਜ਼ ਹੋਏਗਾ। ਬਾਕੀ ਜਿਹੜੇ ਵੱਡੇ ਜਲਵਾਯੂ ਪਰਿਵਰਤਨ ਦੇ ਸਵਾਲ ਨੇ, ਉਹਦੇ 'ਚ ਜੋ ਗ੍ਰਾਂਟ ਵਗੈਰਾ ਮਿਲਣੀ ਸੀ Trump ਦੇ ਨਿਕਲਣ ਦੇ ਨਾਲ, ਉਹਦਾ ਵੀ ਅਸਰ ਪਏਗਾ ਭਾਰਤ ਦੇ ਸਾਰੀ ਜਿਹੜੀਆਂ ਯੋਜਨਾਵਾਂ ਨੇ ਜਿਨ੍ਹਾਂ ਨੂੰ ਗ੍ਰੀਨ ਟੈਕਨੋਲੋਜੀ ਨਾਲ ਜੋੜ ਕੇ ਦੇਖਿਆ ਜਾ ਰਿਹਾ। ਇਹ ਕਾਫੀ ਵੱਡੇ ਅਹਿਮ ਫੈਸਲੇ ਨੇ ਜਿਨ੍ਹਾਂ ਦਾ ਪ੍ਰਭਾਵ ਦੁਨੀਆ ਭਰ 'ਚ ਪਏਗਾ ਤੇ ਭਾਰਤ ਦੇ ਤੇ ਸਾਡੇ ਵਰਗੇ ਲੋਕਾਂ ਤੇ ਖਾਸ ਤੌਰ ਦੇ ਉੱਤੇ ਪਏਗਾ। ਇਸ ਲਈ ਇਹਦੇ ਤੇ ਨਜ਼ਰ ਰੱਖਣੀ, ਇਹਦੇ ਬਾਰੇ ਜਾਣਨਾ, ਇਹਦੇ ਬਾਰੇ ਸਮਝਣਾ ਬੇਹੱਦ ਜ਼ਰੂਰੀ। ਅਗਲੀ ਗੱਲ ਦਿੱਲੀ ਦੀ। ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ। ਭਾਵੇਂ ਦਿੱਲੀ ਹਾਫ ਸਟੇਟ ਹੈ, ਭਾਵੇਂ ਹਾਫ ਸਟੇਟ ਦਾ ਮਤਲਬ ਇਹ ਹੈ ਕਿ ਬਹੁਤ ਸਾਰੇ ਅਧਿਕਾਰ ਕੇਂਦਰ ਸਰਕਾਰ ਕੋਲੇ ਹੀ ਰਹਿੰਦੇ ਨੇ, ਜਿਹਦੇ 'ਚ ਪੁਲਿਸ ਦਾ ਮਾਮਲਾ ਹੈ, ਗ੍ਰਹਿ ਵਿਭਾਗ ਦਾ ਜਿਹੜਾ ਮਾਮਲਾ ਦੀ ਗੱਲ ਕਰਦੇ ਆ, ਤੇ ਹੋਰ ਕਿੰਨੇ ਹੀ ਮਾਮਲੇ ਨੇ ਜਿਹੜੇ ਨਹੀਂ ਸੂਬਾ ਸਰਕਾਰ ਨੂੰ ਹੱਕ ਹੁੰਦੇ। ਔਰ ਫਿਰ ਵੀ ਇਹਦੇ ਬਾਵਜੂਦ ਇੱਕ ਇੰਟਰਸਟਿੰਗ ਇਹ ਹੈ ਕਿ ਦੇਸ਼ ਦੀ ਰਾਜਧਾਨੀ ਹੈ ਦਿੱਲੀ। ਦੇਸ਼ ਦੀ ਰਾਜਧਾਨੀ ਦੇ ਵਿੱਚ ਪਿਛਲੇ ਤਿੰਨ ਵਾਰ ਤੋਂ ਲਗਾਤਾਰ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ। ਭਾਵੇਂ ਨਰਿੰਦਰ ਮੋਦੀ ਦੇਸ਼ ਭਰ ਦੇ ਵਿੱਚ ਇਹ ਜਾਣਿਆ ਜਾਂਦਾ ਕਿ ਉਹ ਸਾਰੇ ਕਿਤੇ ਚੋਣ ਜਿਤਾਉਣ ਦੇ ਲਈ ਬੀਜੇਪੀ ਦੇ ਲਈ ਟਰੁੱਪ ਦਾ ਪੱਤਾ ਉਹਨਾਂ ਕੋਲ, ਪਰ ਦਿੱਲੀ ਦੇ ਵਿੱਚ VOTING pattern ਹੁਣ ਤੱਕ ਇਹ ਹੋ ਰਿਹਾ ਹੈ ਕਿ ਉੱਪਰਲੀਆਂ ਵੋਟਾਂ ਪਾਰਲੀਮੈਂਟ ਚੋਂ ਕਦੇ ਵੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਨਹੀਂ ਜਿੱਤਿਆ ਲੋਕ ਸਭਾ ਦੇ ਵਿੱਚ। ਲੋਕਾਂ ਦਾ ਇੱਕ ਪੈਟਰਨ ਸੀ ਕਿ ਉੱਪਰਲੀ ਵੋਟ ਮੋਦੀ ਨੂੰ ਤੇ ਹੇਠਲੀ ਕੇਜਰੀਵਾਲ ਨੂੰ ਪਾ ਦਿੰਦੇ ਰਹੇ ਨੇ, ਇਹ ਪੈਟਰਨ ਹੈ। ਹੁਣ ਬੀਜੇਪੀ ਇਹਨੂੰ ਤੋੜਨ ਤੇ ਲਗਾਤਾਰ ਇਸ ਮਾਮਲੇ 'ਚ ਕੋਸ਼ਿਸ਼ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਡਾਇਰੈਕਟ ਉਹਦੇ 'ਚ ਲੱਗੇ ਹੋਏ ਨੇ ਪੂਰੇ ਜ਼ੋਰ ਅਜਮਾਈ ਦੇ ਨਾਲ ਇਸ ਵਾਰ ਕਿ ਉਹ ਦਿੱਲੀ ਵੀ ਜਿਹੜੀ ਉਹਨਾਂ ਦੀ ਨੱਕ ਦੇ ਥੱਲੇ ਹੈ, ਉੱਥੇ ਵੀ ਕਿਉਂ ਨਾ ਬੀਜੇਪੀ ਦਾ ਰਾਜ ਭਗ ਪ੍ਰਬੰਧ ਜਿਹੜਾ ਉਸ ਲੈਵਲ ਤੇ ਚੱਲੇ। ਬੀਜੇਪੀ ਦਾ ਉੱਨੀ ਸੌ ਤਰਾਨਵੇਂ ਤੋਂ ਬਾਅਦ ਲਗਭਗ ਉਸ ਦਿੱਲੀ ਦੀ ਸੱਤਾ ਤੋਂ ਬਾਹਰ ਹੈ। ਇਸ ਤੋਂ ਪਹਿਲਾਂ ਡਾਕਟਰ ਮਤਲਬ ਸਾਹਿਬ ਸਿੰਘ ਵਰਮਾ, ਖੁਰਾਣਾ ਸਾਹਿਬ ਵੀ ਤੇ ਕੁਝ ਦੇਰ ਲਈ ਸੁਸ਼ਮਾ ਸਵਰਾਜ ਵੀ ਦਿੱਲੀ ਦੇ ਚੀਫ ਮਿਨਿਸਟਰ ਰਹੇ ਸੀ ਬੀਜੇਪੀ ਦੇ ਵਿੱਚੋਂ। ਪਰ ਹੁਣ ਜਿਹੜੀ ਲੜਾਈ ਬਿਲਕੁਲ ਆਰ-ਪਾਰ ਵਾਂਗ ਲੜੀ ਜਾ ਰਹੀ ਹੈ, ਇਹਦੇ 'ਚ ਅਰਵਿੰਦ ਕੇਜਰੀਵਾਲ ਹੋਣੀ ਵੀ ਆਪੋ ਆਪਣਾ ਜਿੰਨੇ ਕੁ ਉਹਨਾਂ ਕੋਲ ਪੈਂਤੜੇ ਨੇ, ਚਾਹੇ ਉਹ ਰੇਵੜੀਆਂ ਵੰਡਣ ਦਾ ਸਵਾਲ ਹੋਵੇ, ਚਾਹੇ ਉਹ ਵਿਕਟਮਹੁੱਡ ਪਲੇ ਕਰਨ ਦਾ ਸਵਾਲ ਹੋਵੇ, ਕੋਈ ਹਮਲਾ ਹੁੰਦਾ ਉਹਨਾਂ ਤੇ ਜਾਂ ਜੋ ਵੀ ਤਰੀਕੇ ਹੁੰਦੇ ਨੇ, ਔਰ ਉਹ ਸਾਰੀਆਂ ਚੀਜ਼ਾਂ ਨੂੰ ਵਰਤ ਰਹੇ ਨੇ ਤੇ ਇਸੇ ਢੰਗ ਨਾਲ ਬੀਜੇਪੀ ਆਪਣੇ ਵੱਲੋਂ ਕਰਦੀ ਹੈ ਤੇ ਕਾਂਗਰਸ ਆਪਣਾ ਜ਼ੋਰ ਆਪਣੀ ਹੋਂਦ ਬਚਾਉਣ ਦੇ ਲਈ ਕਹਿੰਦੇ ਨੇ ਲੜ ਰਹੀ ਹੈ ਕਿ ਉਹਦਾ ਕੋਈ ਜਿੱਤਣਾ ਬਹੁਤ ਵੱਡੇ ਪੱਧਰ ਤੇ, ਕਿਉਂਕਿ ਕਾਂਗਰਸ ਲਗਾਤਾਰ ਦਿੱਲੀ ਦੇ ਵਿੱਚੋਂ ਹਾਸ਼ੀਏ ਤੇ ਗਈ ਹੈ ਵਿਧਾਨ ਸਭਾ ਦੇ ਚੋਣਾਂ ਦੇ ਵਿੱਚ।
ਹੁਣ ਪ੍ਰਵੇਸ਼ ਵਰਮਾ, ਜਿਹੜਾ ਕਿ ਸਾਹਿਬ ਸਿੰਘ ਵਰਮਾ ਪੁਰਾਣੇ ਚੀਫ ਮਿਨਿਸਟਰ ਸੀ ਦਿੱਲੀ ਦੇ, ਪੰਜਾਬੀਆਂ ਚੋਂ ਵੱਡੇ ਕੱਦ ਦੇ ਆਗੂ ਬੀਜੇਪੀ ਦੇ ਮੰਨੇ ਜਾਂਦੇ ਸੀ, ਉਹਨਾਂ ਦਾ ਬੇਟਾ, ਤੇ ਕੇਜਰੀਵਾਲ ਨਾਲ ਸਿੱਧੀ ਲੜਾਈ। ਤੇ ਉਸ ਸਾਰੇ ਮਾਮਲੇ ਦੇ ਵਿੱਚ ਉਹਨਾਂ ਨੇ ਇੱਕ ਦੋਸ਼ ਲਾਇਆ ਕਿ ਪੰਜਾਬ ਨੰਬਰ ਦੀਆਂ ਗੱਡੀਆਂ ਜਿਹੜੀਆਂ ਨੇ ਦਿੱਲੀ 'ਚ ਦੰਦ ਲਾਉਂਦੀਆਂ ਫਿਰਦੀਆਂ ਨੇ ਔਰ ਕੱਲ੍ਹ ਨੂੰ ਕੋਈ ਇਹੋ ਜਿਹਾ ਕਾਰਾ ਵੀ ਹੋ ਸਕਦਾ, ਪਤਾ ਨਹੀਂ ਕੀ ਘਟਨਾਵਾਂ ਵਾਪਰ ਜਾਣ, ਤੇ ਇਹਦਾ ਨੋਟਿਸ ਲੈਣਾ ਚਾਹੀਦਾ। ਤੇ ਉਹ ਇਲੈਕਸ਼ਨ ਕਮਿਸ਼ਨ ਨੂੰ ਮਿਲਣਗੇ, ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਸ਼ਿਕਾਇਤ ਕਰਨਗੇ। ਪ੍ਰੈਸ ਕਾਨਫਰੰਸ ਉਹਨਾਂ ਨੇ ਇਹ ਉਹਦੇ ਜਵਾਬ ਦੇ ਵਿੱਚ ਸਾਡੇ ਚੀਫ ਮਿਨਿਸਟਰ ਨੇ ਕਿਹਾ ਕਿ ਦਿੱਲੀ ਪੰਜਾਬੀਆਂ ਦਾ ਵੀ ਰਾਜਧਾਨੀ ਹੈ, ਉੱਥੇ ਜਾਣ ਤੋਂ ਕਿਸੇ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ, ਉੱਥੇ ਕੋਈ ਵੀ ਪੰਜਾਬੀ ਜਾ ਰਿਹਾ। ਇਹ ਜਿਹੜਾ ਪੰਜਾਬੀਆਂ ਤੇ ਦੋਸ਼ ਹੈ ਕਿ ਉਹ ਮਾਹੌਲ ਖਰਾਬ ਕਰਨਗੇ, ਗੁੰਡਾਗਰਦੀ ਕਰਨਗੇ, ਇਹ ਹੇਠਲੇ ਦਰਜੇ ਦਾ ਦੋਸ਼ ਹੈ, ਇਹਦੇ 'ਚ ਕੋਈ ਦਮ ਨਹੀਂ ਹੈ ਆਪਸ ਵਿੱਚ। ਪਰ ਨਾਲ ਦੀ ਨਾਲ ਇੱਕ ਗੱਲ ਹੋਰ ਧਿਆਨ ਚ ਆਉਂਦੀ ਹੈ ਇਸੇ ਦੇ ਨਾਲ, ਇਹਦੇ ਚੋਂ ਕਿਹੜੀ ਗੱਲ ਠੀਕ ਹੈ ਕਿਹੜੀ ਨਹੀਂ। ਅੱਜ ਕੱਲ੍ਹ ਸਾਡੀਆਂ ਪਾਰਟੀਆਂ ਜਦੋਂ ਚੋਣਾਂ ਲੜਦੀਆਂ ਨੇ ਤਾਂ ਦੂਜਿਆਂ ਸੂਬਿਆਂ ਤੋਂ, ਦੂਜੀ ਜਗ੍ਹਾ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਲਿਆਉਂਦੀਆਂ ਨੇ, ਕੀ ਇਹ ਡੈਮੋਕ੍ਰੈਟਿਕਲੀ ਬੈਟਰ ਤਰੀਕੇ ਨੇ? ਉੱਥੇ ਦੇ ਲੋਕ ਆਪਣੀਆਂ ਚੋਣਾਂ ਆਪ ਕਿਉਂ ਨਹੀਂ ਲੜਦੇ? ਹਾਂ, ਕੋਈ ਲੀਡਰ ਬਾਹਰੋਂ ਜਾਂਦੇ ਨੇ, ਕਦੇ ਕੋਈ ਰੈਲੀ ਨੂੰ ਸੰਬੋਧਨ ਕਰਨ ਗਿਆ, ਕੋਈ ਨਾ ਗਿਆ, ਉਹ ਇੱਕ ਅਲੱਗ ਗੱਲ ਹੈ। ਪਰ ਸਾਰੇ ਜਗ੍ਹਾ ਹੀ ਇਹ ਪੈਟਰਨ ਅਪਣਾ ਲੈਣਾ ਕਿ ਇੱਕ ਦੂਜੇ ਸੂਬਿਆਂ ਦੀਆਂ ਸਰਕਾਰਾਂ ਜਦੋਂ ਜਿੱਥੇ ਜਿੱਥੇ ਖਾਸ ਤੌਰ ਤੇ ਸਰਕਾਰਾਂ ਹੁੰਦੀਆਂ ਨੇ, ਉਹਨਾਂ ਪਾਰਟੀਆਂ ਦੀਆਂ ਜਿਹੜੇ ਬੰਦੇ ਨੇ ਉਹ ਦੂਜੇ ਸੂਬਿਆਂ 'ਚ ਜਾ ਕੇ ਬੈਠ ਜਾਣ, ਇਹ ਸੋਚਣ ਵਾਲਾ ਸਵਾਲ ਹੈ। ਸਾਰੀਆਂ ਪਾਰਟੀਆਂ ਤੇ ਲਾਗੂ ਹੋਏਗਾ, ਜੇ ਰੋਕਿਆ ਜਾਂਦਾ ਤਾਂ ਬਾਕੀ। ਹਾਂ, ਜਦੋਂ ਚੋਣ ਪ੍ਰਚਾਰ ਬੰਦ ਹੋ ਜਾਂਦਾ ਉਦੋਂ ਇਲੈਕਸ਼ਨ ਕਮਿਸ਼ਨ ਜ਼ਰੂਰ ਕਹਿੰਦਾ ਕਿ ਸਾਰੇ ਚਲੇ ਜਾਓ, ਇੱਥੇ ਨਾ ਰਹੋ। ਇਹ ਇੱਕ ਆਪਣੇ ਆਪ ਦੇ ਵਿੱਚ ਹੈ। ਤੇ ਇੱਕ ਹੋਰ ਗੱਲ ਕਿ ਜੇ ਦਿੱਲੀ ਦੇਸ਼ ਦੀ ਰਾਜਧਾਨੀ ਹੈ, ਪੰਜਾਬੀਆਂ ਦਾ ਓਨਾ ਹੀ ਉਹਦੇ ਚ ਰੋਲ ਹੈ, ਉੱਥੇ ਪਾਰਟੀ ਵਾਲੀਆਂ ਇੰਨੀਆਂ ਗੱਡੀਆਂ ਨੂੰ ਪ੍ਰਚਾਰ ਲਈ ਜਾਣ ਦਿੱਤਾ ਜਾਂਦਾ ਤੇ ਹੋਰ ਕਿਤੇ ਵੀ ਬਾਕੀਆਂ ਨੂੰ ਵੀ ਜਾਣ ਦਿੱਤਾ ਜਾਂਦਾ, ਪਾਰਟੀਆਂ ਤੇ ਤਾਂ ਕੋਈ ਬੰਦਸ਼ ਨਹੀਂ ਹੈ ਕਿਤੇ ਵੀ। ਤਾਂ ਜਿਹੜੇ ਸਧਾਰਨ ਮਨੁੱਖ ਨੇ, ਲੋਕ ਨੇ ਆਪੋ ਆਪਣੇ ਵਰਗਾਂ ਦੇ ਵਿੱਚ, ਉਹ ਦਿੱਲੀ ਰਾਜਧਾਨੀ ਦੇ ਵਿੱਚ ਆਪਣੀ ਆਵਾਜ਼ ਸੁਣਾਉਣ ਦੇ ਵਾਸਤੇ ਦਿੱਲੀ ਦੀ ਸਰਕਾਰ ਨੂੰ ਜਾਂਦੇ ਨੇ, ਉਹਨਾਂ ਤੇ ਰੋਕ ਕਿਉਂ? ਇਹਦੇ ਤੇ ਚੀਫ ਮਿਨਿਸਟਰ ਉਸ ਸ਼ਿੱਦਤ ਨਾਲ ਕਿਉਂ ਨਹੀਂ ਬੋਲਦੇ ਜਿਹੜੀ ਨਾਲ ਆਪਣੀ ਪਾਰਟੀ ਬਾਰੇ ਬੋਲੇ ਨੇ? ਇਹਦੇ ਤੇ ਹੋਰ ਸਿਆਸੀ ਆਗੂ ਉਸ ਸ਼ਿੱਦਤ ਨਾਲ ਕਿਉਂ ਨਹੀਂ ਬੋਲਦੇ ਕਿ ਪੰਜਾਬੀਆਂ ਦਾ ਹੱਕ, ਜਿਵੇਂ ਕਿਸਾਨਾਂ ਨੂੰ ਗਿਆਰਾਂ ਮਹੀਨਿਆਂ ਤੋਂ ਵੱਧ ਸਮਾਂ ਹੋ ਗਿਆ ਰੋਕਿਆ ਹੋਇਆ ਬਾਰਡਰਾਂ ਤੇ, ਪੀਸਫੁਲ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜੇ ਉਹ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਦਿੱਲੀ ਜਾਣ ਦੇ ਉੱਤੇ ਰੋਕ ਕਿਉਂ ਹੈ? ਇਹ ਆਪਦੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਔਰ ਵੱਡਾ ਮਾਮਲਾ ਹੈ ਕਿ ਸਾਡੀਆਂ ਪੋਲੀਟੀਕਲ ਧਿਰਾਂ, ਉਹਨਾਂ ਨੂੰ ਤਾਂ ਚੰਡੀਗੜ੍ਹ ਦੇ ਵਿੱਚ ਵੀ ਕੋਈ ਨਹੀਂ ਰੋਕਦਾ, ਉਹਨਾਂ ਕੋਲੋਂ ਦਫ਼ਤਰ ਆਪੋ ਆਪਣੇ ਦਫ਼ਤਰਾਂ 'ਚ ਇਕੱਠੇ ਹੁੰਦੇ ਨੇ ਜਾਂ ਕਿਸੇ ਇਹੋ ਜਿਹੀ ਜਗ੍ਹਾ ਇਕੱਠੇ ਹੁੰਦੇ ਨੇ ਜਿੱਥੋਂ ਪੰਜ ਚਾਰ ਸੌ ਬੰਦਾ ਮੁਜ਼ਾਹਰਾ ਕਰ ਸਕਦਾ ਦਿੱਲੀ ਚੰਡੀਗੜ੍ਹ ਦੀ ਸੜਕ ਤੇ ਜਾ ਕੇ।
ਪਰ ਸਧਾਰਨ ਲੋਕਾਂ ਤੇ ਤਾਂ ਰੋਕ ਆ, ਤਾਂ ਮੋਹਾਲੀ ਦੇ ਬਾਰਡਰ ਤੇ, ਪੰਚਕੂਲੇ ਦੇ ਬਾਰਡਰ ਤੇ, ਆਲੇ ਦੁਆਲੇ ਜਿਹੜੀਆਂ ਸਟੇਟਾਂ ਲੱਗਦੀਆਂ ਨੇ ਉੱਥੇ ਰੋਕ ਲਏ ਜਾਂਦੇ ਨੇ। ਇਸ ਲਈ ਇਹ ਕਿਰਦਾਰ ਜਿਹੜਾ ਹੈ ਉਹਨੂੰ ਘੱਟੋ ਘੱਟ ਇੱਕ ਇੱਕ ਰੂਪ ਦੇਣਾ ਚਾਹੀਦਾ ਤੇ ਉਹਦੇ ਤੇ ਇੱਕ ਕੰਸੈਂਸਸ ਬਣਾਉਣੀ ਚਾਹੀਦੀ ਹੈ, ਆਮ ਸਹਿਮਤੀ ਬਣਾਉਣੀ ਚਾਹੀਦੀ ਹੈ ਕਿ ਲੋਕਾਂ ਦੇ ਹੱਕ ਨੇ ਉਹ ਜ਼ਿਆਦਾ ਇੰਪੋਰਟੈਂਟ ਨੇ, ਸਗੋਂ ਐਵੇਂ ਉਹੀ ਗੱਡੀਆਂ ਘੁਮਾ ਕੇ ਕੇਵਲ ਆਪਣੇ ਉਸ ਮਾਮਲੇ ਦੇ ਲਈ। ਹਾਲਾਂਕਿ ਇਹਦੇ ਨਾਲ ਤਾਂ ਪੰਜਾਬ ਦੇ ਡੀਜ਼ਲ, ਪੰਜਾਬ ਦਾ ਪੈਟਰੋਲ, ਪੰਜਾਬ ਦੇ ਟੈਕਸ ਕਿੰਨੇ ਕੁ ਖਰਚ ਹੁੰਦੇ ਨੇ ਜਾ ਕੇ ਕਿਸੇ ਹੋਰ ਸੂਬਿਆਂ ਦੇ ਵਿੱਚ, ਇਹ ਸਵਾਲ ਵੀ ਨਾਲ ਦੀ ਨਾਲ ਉੱਠਦਾ ਔਰ ਇਹ ਸਵਾਲ ਉਠਾਉਣਾ ਹੀ ਚਾਹੀਦਾ ਪੰਜਾਬ ਦੇ ਬੰਦਿਆਂ ਨੂੰ। ਤਾਂ ਉਹ ਜ਼ਰੂਰੀ ਨਹੀਂ ਆਮ ਆਦਮੀ ਪਾਰਟੀ ਹੋਵੇ ਇਕੱਲੀ, ਜਿਹੜੀ ਵੀ ਪਾਰਟੀ ਜਿਹੜੇ ਵੀ ਸੂਬੇ ਦੇ ਜਿਹੜੇ ਸਾਧਨ ਨੇ ਉਹ ਆਪਣੀ ਪਾਰਟੀ ਦੇ ਵਾਸਤੇ ਕਿਸੇ ਹੋਰ ਜਗ੍ਹਾ ਖਰਚ ਕਰ ਸਕਦੀ ਹੈ, ਕਰਦੀ ਹੈ, ਉਹ ਆਟੋਮੈਟਿਕਲ ਸੰਬੰਧਿਤ ਸੂਬੇ ਦੇ ਸਵਾਲ ਬਣਦੇ ਨੇ ਔਰ ਸੰਬੰਧਿਤ ਸੂਬਿਆਂ ਨੂੰ ਉਹ ਸਵਾਲ ਉਠਾਉਣੇ ਚਾਹੀਦੇ। ਮਾਮਲਾ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਜਿਹੜਾ ਅਠਵੰਜਾ ਦਿਨ ਹੋ ਗਏ ਔਰ ਵਿੱਚ ਦੀ ਗੱਲ ਇਹ ਵੀ ਚੱਲੀ ਕਿ ਹੁਣ ਜਦੋਂ ਮੈਡੀਕਲ ਸਹਾਇਤਾ ਲੈ ਲਈ ਤੇ ਨਾਲ ਕੁਝ ਹੋਰ ਜਿਹੜੀਆਂ ਸਹਾਇਕ ਚੀਜ਼ਾਂ ਨੇ ਸਰੀਰ ਨੂੰ ਠੀਕ ਕਰਨ ਦੇ ਲਈ ਉਹ ਵੀ ਦੇ ਦਿੱਤੀਆਂ ਜਾਣਗੀਆਂ, ਇੱਕ ਤਰ੍ਹਾਂ ਮੈਡੀਕਲ ਸ਼ਾਇਦ ਮਰਨ ਵਰਤ ਖਤਮ ਮੰਨਿਆ ਜਾਣਾ, ਉਹ ਭੁੱਖ ਹੜਤਾਲ 'ਚ ਇੱਕ ਲੈਵਲ ਤੇ ਬਦਲ ਜਾਂਦਾ। ਪਰ ਡੱਲੇਵਾਲ ਉਹਨਾਂ ਨੇ ਕਿਹਾ ਕਿ ਮੈਂ ਤਾਂ ਜੀ ਮਰਨ ਵਰਤ ਤੇ ਹਾਂ, ਮੈਂ ਹੋਰ ਕੁਝ ਨਹੀਂ ਲਵਾਂਗਾ ਜਿੰਨਾ ਚਿਰ ਗੱਲ ਨਹੀਂ ਹੋਏਗੀ। ਚੌਦਾਂ ਫਰਵਰੀ ਵਾਲੀ 'ਚ ਮੈਂ ਜਾਊਂਗਾ ਜਾਂ ਨਹੀਂ ਜਾਊਂਗਾ ਮੇਰੀ ਸਿਹਤ ਤੇ ਡਿਪੈਂਡ ਕਰਦਾ। ਅੱਜ ਸੁਪਰੀਮ ਕੋਰਟ ਦੇ ਵਿੱਚ ਇੱਕ ਸੁਣਵਾਈ ਹੈ। ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਚੀਫ ਸੈਕਟਰੀ ਤੇ ਡੀਜੀਪੀ ਦੇ ਖਿਲਾਫ ਕੰਟੈਂਪਟ ਦਾ ਮੁਕੱਦਮਾ, ਕੰਟੈਂਪਟ ਆਫ ਕੋਰਟ ਦਾ ਮੁਕੱਦਮਾ ਸੁਣ ਰਹੀ ਸੀ ਸੁਪਰੀਮ ਕੋਰਟ ਕਿ ਡੱਲੇਵਾਲ ਤੇ ਡਰਿਪ ਕਿਉਂ ਨਹੀਂ ਲਾਈ ਜਾਂਦੀ, ਹਸਪਤਾਲ ਕਿਉਂ ਨਹੀਂ ਲਿਜਾਇਆ ਜਾਂਦਾ, ਤੁਸੀਂ ਜਿਹੜਾ ਆਰਡਰ ਹੈ ਉਹਦੀ ਵਾਇਲੇਸ਼ਨ ਕਰ ਰਹੇ ਹੋ ਤੇ ਉਹਨੂੰ ਕਿਉਂ ਲਾਗੂ ਨਹੀਂ ਕਰ ਰਹੇ। ਤਾਂ ਆਟੋਮੈਟਿਕਲੀ ਹੈ ਜਦੋਂ ਡਰਿਪ ਲੱਗ ਗਈ, ਉਹ ਆਪ ਸਹਿਮਤੀ ਹੋ ਗਈ ਹੈ, ਤਾਂ ਫਿਰ ਹੁਣ ਉਹ ਕੰਟੈਂਪਟ ਦਾ ਕੋਈ ਵਜੂਦ ਬਚਦਾ ਨਹੀਂ ਹੈ, ਕਿਉਂਕਿ ਇਹਦਾ ਮਤਲਬ ਚੀਫ ਸੈਕਟਰੀ ਤੇ ਡੀਜੀਪੀ ਨੂੰ ਤਾਂ ਸਾਹ ਸੌਖਾ ਆਏਗਾ ਹੀ ਤੇ ਐਡਵੋਕੇਟ ਜਨਰਲ ਨੂੰ ਤੇ ਬਾਕੀ ਨੂੰ। ਹਾਂ, ਇੱਕ ਗੱਲ ਹੈ ਕਿ ਜਿਹੜੀ ਗੱਲ ਤੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਦੋ ਹਫ਼ਤੇ ਦਿੱਤੇ ਹੋਏ ਨੇ, ਉਹ ਤੇ ਵੀ ਅੱਜ ਕੋਈ ਗੱਲ ਹੋਏਗੀ ਕਿ ਨਹੀਂ। ਇੱਕ ਹੋਰ ਪਟੀਸ਼ਨ ਹੈ, ਉਹ ਪਟੀਸ਼ਨ ਇਹ ਹੈ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਐਮਐਸਪੀ ਦੀ ਕਾਨੂੰਨੀ ਗਾਰੰਟੀ ਦਾ ਸਵਾਲ ਹੈ ਤੇ ਹੋਰ ਨੇ, ਇਹ ਤੇ ਨਜ਼ਰੀਆ ਕੀ ਹੈ ਗਵਰਨਮੈਂਟ ਆਫ ਇੰਡੀਆ ਦਾ। ਪਹਿਲੀ ਵਾਰ ਸੁਪਰੀਮ ਕੋਰਟ ਨੇ ਇਹ ਪੁੱਛਿਆ, ਪਹਿਲਾਂ ਦਸ ਦਿਨ ਦਿੱਤੇ ਸੀ, ਹੁਣ ਦੋ ਹਫ਼ਤੇ ਦਿੱਤੇ ਹੋਏ ਨੇ, ਅਜੇ ਹਫ਼ਤਾ ਹੋਇਆ ਨਹੀਂ, ਅਜੇ ਹੋਰ ਟਾਈਮ ਰਹਿੰਦਾ ਕੁਝ ਜਿਹਦੇ ਤੇ ਗਵਰਨਮੈਂਟ ਆਫ ਇੰਡੀਆ ਕੋਈ ਗੱਲ ਕਰੇਗੀ ਇਸ ਸਾਰੇ ਮਾਮਲੇ ਦੇ ਵਿੱਚ। ਹੁਣ ਛੱਬੀ ਜਨਵਰੀ ਦਾ ਇਹੀ ਟਰੈਕਟਰ ਮਾਰਚ ਹੈ ਐਸਕੇਐਮ ਦਾ ਤੇ ਇਹਨਾਂ ਦਾ। ਇਸ ਤੋਂ ਬਾਅਦ ਕੀ ਹੁੰਦਾ, ਕਿਸ ਤਰੀਕੇ ਦਾ ਹੁੰਦਾ, ਇਹਨੂੰ ਭੁੱਖ ਹੜਤਾਲ ਤੇ ਜਿਹੜੀ ਚਰਚਾ ਚੱਲੀ ਹੈ, ਮਰਨ ਵਰਤ ਹੈਗਾ ਨਹੀਂ ਹੈਗਾ, ਉਹਦੇ ਤੇ ਆਪੋ ਆਪਣੀਆਂ ਵਿਚਾਰਾਂ ਇੱਕ ਕਨਫਿਊਜ਼ਡ ਰੂਪ ਦੇ ਵਿੱਚ ਚੱਲ ਰਹੀਆਂ ਨੇ, ਆਪੋ ਆਪਣੇ ਦਾਅਵਿਆਂ ਨਾਲ ਚੱਲ ਰਹੀਆਂ ਨੇ, ਪਰ ਅਜੇ ਡੱਲੇਵਾਲ ਬੈਠੇ ਹੋਏ ਨੇ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣੇਗਾ ਇਸ ਸਾਰੇ ਮਾਮਲੇ ਦਾ। ਇਹਦੇ ਤੋਂ ਇਲਾਵਾ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਚੋਣ ਦਾ ਮਾਮਲਾ ਬਹੁਤ ਵੱਡਾ ਮਾਮਲਾ ਹੈ। ਦੇਸ਼ ਦੇ ਓਵਰਆਲ ਭਵਿੱਖ ਨੂੰ, ਫੈਡਰਲ ਢਾਂਚੇ ਨੂੰ, ਜਿਹੜਾ ਅਧਿਕਾਰ ਸੀ ਰਾਜਾਂ ਨੂੰ ਜਾਂ ਹੇਠਾਂ ਆਲੇ ਦੁਆਲੇ ਉਹਨਾਂ ਨੂੰ ਪ੍ਰਭਾਵਿਤ ਕਰਨ ਵਾਲਾ, ਤੇ ਜਿਹੜਾ ਅਧਿਕਾਰ ਹਰ ਪੰਜ ਸਾਲ ਬਾਅਦ ਪੰਚਾਇਤਾਂ ਤੋਂ ਲੈ ਕੇ ਮਿਊਨਿਸਪਲ ਕਮੇਟੀਆਂ ਤੋਂ ਲੈ ਕੇ ਸਟੇਟ ਔਰ ਸੈਂਟਰ 'ਚ ਸਰਕਾਰਾਂ ਬਣਾਉਣ ਲਈ ਨਾਗਰਿਕ ਨੂੰ ਮਿਲਿਆ ਹੋਇਆ, ਕੀ ਉਹ ਇੱਕੋ ਵਾਰੀ 'ਚ ਉਹਨੂੰ ਸੀਮਿਤ ਕਰ ਦਿੱਤਾ ਜਾਏਗਾ? ਕਿੰਨੇ ਹੀ ਸਵਾਲ ਇਸ ਪੱਧਰ ਦੇ ਉੱਤੇ ਨੇ। ਕੀ ਇਹ ਮਾਮਲਾ ਸਾਡੇ ਫੈਡਰਲ ਢਾਂਚੇ ਵੰਨ ਵੰਨ ਸਵੰਨਤਾ ਜਿਹੜੀ ਹੈ, ਜਿਹਦੇ ਚ ਧਰਮਾਂ ਦੀ, ਬੋਲੀਆਂ ਦੀ, ਸੱਭਿਆਚਾਰਾਂ ਦੀ, ਇਤਿਹਾਸਕ ਪਿਛੋਕੜ ਦੀ ਤੇ ਇਸੇ ਤਰ੍ਹਾਂ ਜੀਓਗ੍ਰਾਫੀਕਲ ਤਰੀਕੇ ਦੀਆਂ ਵਿਭਿੰਨਤਾਵਾਂ, ਉਹ ਸਾਰੇ ਮਾਮਲੇ ਦੇ ਵਿੱਚ ਇੱਕ ਦੇਸ਼ ਇੱਕ ਚੋਣ ਵਾਲਾ ਫਾਰਮੂਲਾ ਫਿੱਟ ਹੈ ਜਾਂ ਨਹੀਂ ਹੈ? ਪਰ ਫਿੱਟ ਹੋਵੇ ਜਾਂ ਨਾ ਹੋਵੇ, ਬੀਜੇਪੀ ਨੇ ਕਿਉਂਕਿ ਇਹ ਲੱਗਿਆ, ਉਹਨਾਂ ਨੇ ਫਟਾਫਟ ਇੱਕ ਰਿਪੋਰਟ ਬਣਵਾਈ। ਰਾਸ਼ਟਰਪਤੀ ਰਹੇ ਜਿਹੜੇ ਸਾਡੇ ਕੋਵਿੰਦ ਸਾਹਿਬ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਰਾਮਨਾਥ ਕੋਵਿੰਦ, ਤੇ ਉਹ ਫਟਾਫਟ ਚੱਕ ਕੇ ਬਿੱਲ ਲਿਆਂਦਾ, ਬਿੱਲ ਵੀ ਪੇਸ਼ ਕਰਤਾ, ਉਹ ਸਟੈਂਡਿੰਗ ਕਮੇਟੀ ਕੋਲ। ਹੁਣ ਅੱਠ ਜਨਵਰੀ ਦੀ ਕਮੇਟੀ ਦੀ ਮੀਟਿੰਗ ਹੋ ਚੁੱਕੀ ਹੈ, ਦੂਜੀ ਮੀਟਿੰਗ ਇਕੱਤੀ ਜਨਵਰੀ ਨੂੰ ਹੋਣ ਜਾ ਰਹੀ ਹੈ। ਔਰ ਕਿਹਾ ਗਿਆ ਕਿ ਕੁਝ ਵੀਹ ਕੁਐਸਚਨ ਪੈਦਾ ਹੋਏ ਨੇ ਤੇ ਜਿਹੜੇ ਕਾਨੂੰਨ ਮੰਤਰਾਲੇ ਨੇ ਇਲੈਕਸ਼ਨ ਕਮਿਸ਼ਨ ਨੂੰ ਭੇਜਣ ਦਾ ਫੈਸਲਾ ਕੀਤਾ ਕਿ ਤੁਸੀਂ ਇਹਦੇ ਤੇ ਜਵਾਬ ਦਿਓ। ਉਹ ਕਿਹੜੇ ਨੇ? ਜ਼ਿਆਦਾਤਰ ਬੁਨਿਆਦੀ ਸਵਾਲ ਖੜੇ ਕਰਨ ਦੀ ਬਜਾਏ ਸ਼ਾਇਦ ਸਾਡੀਆਂ ਪਾਰਟੀਆਂ 'ਚ ਖਾਸ ਤੌਰ ਤੇ ਪ੍ਰਿਯੰਕਾ ਗਾਂਧੀ ਜਾਂ ਬਾਕੀ ਦੇ ਜਿਹੜੇ ਉੱਥੇ ਨੁਮਾਇੰਦੇ ਜਿਹੜੇ ਇਸ ਕਮੇਟੀ ਦੇ ਵਿੱਚ ਨੇ, ਉਹਨਾਂ ਨੇ ਕੁਝ ਟੈਕਨੀਕਲ ਘੁੰਤਰੀ ਜਿਹੇ ਸਵਾਲ ਖੜੇ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਇਹ ਕਹਿੰਦੇ ਦੱਸੇਗਾ ਕਮਿਸ਼ਨ ਕਿ ਜੇ ਇੱਕ ਦੇਸ਼ ਇੱਕ ਚੋਣ ਹੁੰਦੀ ਹੈ ਤੇ ਇਸ ਤਰੀਕੇ ਦੀਆਂ ਚੋਣਾਂ ਜਿਹੜੀਆਂ ਹੁੰਦੀਆਂ ਨੇ ਬਦਲਵੀਆਂ, ਇਹਦੇ 'ਚ ਖਰਚੇ ਦਾ ਕੀ ਫਰਕ ਪਊ, ਕਿੰਨਾ ਖਰਚਾ ਵਧੂਗਾ ਘਟੂਗਾ, ਕਿਉਂਕਿ ਉਹਦਾ ਬੇਸਿਕ ਲੌਜਿਕ ਇਹ ਦਿੱਤਾ ਜਾ ਰਿਹਾ ਗਵਰਨਮੈਂਟ ਆਫ ਇੰਡੀਆ ਵੱਲੋਂ ਕਿ ਇੰਨਾ ਖਰਚਾ ਟਾਲਿਆ ਜਾ ਸਕਦਾ, ਖਰਚਾ ਜਿਹੜਾ ਬੋਝ ਘਟਾਇਆ ਜਾ ਸਕਦਾ ਜੇ ਇੱਕ ਦੇਸ਼ ਤੇ ਇੱਕ ਚੋਣ ਦੀ ਗੱਲ ਆਉਂਦੀ ਹੈ ਤਾਂ। ਰੌਲਾ ਕੱਲਾ ਆਰਥਿਕ ਬੋਝ ਦਾ ਨਹੀਂ, ਰੌਲਾ ਸਾਡੇ ਸਿਸਟਮ ਨੂੰ ਕਿਵੇਂ ਬਿਹਤਰ ਮੈਨੇਜ ਕੀਤਾ ਜਾ ਸਕਦਾ, ਲੋਕ ਕਿਵੇਂ ਨਿਰਪੱਖਤਾ ਨਾਲ ਅਲੱਗ-ਅਲੱਗ ਸਮੇਂ ਵੋਟਾਂ ਪਾ ਸਕਦੇ ਨੇ ਜਾਂ ਇੱਕੋ ਸਮੇਂ ਪਾ ਸਕਣਗੇ, ਰੌਲੇ ਉਸ ਪੱਧਰ ਦੇ ਨੇ। ਰੌਲਾ ਵੰਨ ਸਵੰਨਤਾ ਦਾ, ਰੌਲਾ ਇਹ ਵੀ ਹੈ ਕਿ ਜਿੱਥੇ ਸੰਸਦੀ ਸ਼ਾਸਨ ਪ੍ਰਣਾਲੀ ਹੈ, ਕਿਤੇ ਇਹ ਪ੍ਰਧਾਨਗੀ ਸ਼ਾਸਨ ਪ੍ਰਣਾਲੀ ਵਾਂਗ ਤਾਂ ਨਹੀਂ ਹੋ ਜਾਏਗੀ, ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ, ਕਿ ਦੋ ਵੱਡੇ ਲੀਡਰ ਦੇਸ਼ ਭਰ ਚ ਜਾਇਆ ਕਰਨਗੇ, ਤਿੰਨ ਵੱਡੇ ਲੀਡਰ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਦੇ ਨਾਂ ਨੂੰ ਵੋਟ ਪਏ ਜੀ, ਕਨਫਿਊਜ਼ਨ ਉਸ ਲੈਵਲ ਦੇ ਉੱਤੇ, ਤਾਂ ਕਿ ਬਾਕੀ ਦੇ ਮਾਮਲੇ ਨਾਲ ਜੁੜ ਜਾਣ, ਫਿਰ ਥੋੜੇ ਖੇਤਰੀ ਪਾਰਟੀਆਂ ਨੂੰ ਮਜਬੂਰੀ ਚ ਨਾਲ ਕਿਸੇ ਨਾ ਕਿਸੇ ਦੇ ਜੁੜਨਾ ਪਵੇ। ਬਹੁਤ ਸਾਰੇ ਇਸ਼ੂ ਨੇ, ਬਹੁਤ ਸਾਰੇ ਮਾਮਲੇ ਵਿਦਵਾਨ ਉਠਾ ਰਹੇ ਨੇ, ਟੈਕਨੀਕਲ ਐਕਸਪਰਟ ਉਠਾ ਰਹੇ ਨੇ, ਪਰ ਜਿਸ ਤੇਜ਼ੀ 'ਚ ਗਵਰਨਮੈਂਟ ਆਫ ਇੰਡੀਆ ਲੱਗਦੀ ਹੈ ਉਹਦੇ 'ਚੋਂ ਸਾਰਿਆਂ ਦੀ ਸੁਣਵਾਈ ਕਿੰਨੀ ਹੋਣੀ ਹੈ ਕਿੰਨੀ ਨਹੀਂ ਹੋਣੀ ਹੈ, ਇਹ ਸਭ ਦੇ ਸਾਹਮਣੇ।
ਇੱਕ ਹੋਰ ਮਾਮਲਾ ਐਨ ਆਰ I ਦਾ, ਐਨ ਆਰ I ਦਾ ਦੇਸ਼ਾਂ ਦੀ, ਵੱਖ-ਵੱਖ ਦੇਸ਼ਾਂ ਦੀ ਜਿਹੜੇ ਵਿਕਾਸ ਹੈ ਉਹਦੇ 'ਚ ਵੀ ਯੋਗਦਾਨ ਕਾਫੀ ਹੱਦ ਤੱਕ ਹੁੰਦਾ। ਸਾਡੇ ਹਜੇ ਤੱਕ ਵੀ, ਹਾਲਾਂਕਿ ਬਹੁਤ ਸਾਰਾ ਇੱਕ ਢਾਂਚਾ ਬਦਲ ਗਿਆ, ਬਦਲ ਇਸ ਢੰਗ ਨਾਲ ਗਿਆ ਕਿ ਜਦੋਂ ਦਾ ਆਈਲੈਟਸ ਸਟਾਰਟ ਹੋਇਆ ਉਦੋਂ ਦਾ ਫੀਸਾਂ ਦੇ ਰੂਪ ਦੇ ਵਿੱਚ, ਪੀਆਰ ਲੈਣ ਦੇ ਰੂਪ ਦੇ ਵਿੱਚ ਔਰ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜਾ ਪੈਸੇ ਦਾ ਡਰੇਨ ਹੈ ਉਹ ਬਾਹਰ ਨੂੰ ਕਾਫੀ ਹੱਦ ਤੱਕ ਗਿਆ ਤੇ ਇੱਥੋਂ ਦੇ ਸਾਧਨ ਤੇ ਪ੍ਰਾਪਰਟੀ ਵੀ। ਇਹਦੇ ਬਾਵਜੂਦ ਕਿਹਾ ਜਾਂਦਾ ਕਿ ਇੰਡੀਆ ਦੇ ਤਿੰਨ ਤੋਂ ਸਾਢੇ ਤਿੰਨ ਪਰਸੈਂਟ ਜੀ ਐਸ ਡੀ ਪੀ ਦਾ ਅਜੇ ਵੀ ਜਿਹੜਾ ਬਾਹਰੋਂ ਕਮਾ ਕੇ ਐਨ ਆਰ I ਦੇ ਥਰੂ ਆਉਂਦਾ, ਉਹ ਸਾਡੇ ਲਈ ਸਹਾਇਕ ਹੈ ਇਕਨੋਮਿਕ ਗਰੋਥ ਦੇ ਲਈ ਤੇ ਬਾਕੀ ਮਾਮਲਿਆਂ ਦੇ। ਇਸ ਗੱਲ ਦੇ ਆਧਾਰ ਦੇ ਉੱਤੇ ਪਾਰਲੀਮਾਨੀ ਕਮੇਟੀ ਜਿਹੜੀ ਐਨ ਆਰ I ਦੇ ਬਾਰੇ ਹੈ, ਉਹ ਇੱਕ ਸੁਝਾਅ ਉੱਥੇ ਆਇਆ ਇੱਕ ਮੀਟਿੰਗ ਦੇ ਦੌਰਾਨ। ਉਹ ਸੁਝਾਅ ਇਹ ਹੈ ਕਿ ਕਿਉਂ ਨਾ ਇੱਕ ਗੱਲ ਕੀਤੀ ਜਾਏ ਐਨ ਆਰ I ਨੂੰ ਭਰੋਸਾ ਹੋਰ ਜ਼ਿਆਦਾ ਬਿਲਡ ਕਰਨ ਵਾਸਤੇ ਕਿ ਉਹਨਾਂ ਨੂੰ ਭਾਰਤ ਦੀ ਸੰਸਦ ਦੇ ਵਿੱਚ ਕੁਝ ਸੀਟਾਂ ਰਾਖਵੀਆਂ ਦੇ ਦਿੱਤੀਆਂ ਜਾਣ ਤਾਂ ਕਿ ਉਹ ਇੱਥੇ ਆਪਣਾ ਪੱਖ ਰੱਖ ਸਕਣ ਜਦੋਂ ਵੀ ਆਉਂਦੇ ਨੇ, ਕਿਉਂਕਿ ਵੋਟਾਂ ਵੇਲੇ ਇਹ ਵੀ ਸਾਡੇ ਚੱਲਿਆ ਕਿ ਦੋਹਰੀ ਨਾਗਰਿਕਤਾ ਦਾ ਸਵਾਲ ਹੈ, ਵੋਟਾਂ ਵੇਲੇ ਕਿਵੇਂ ਵੋਟਾਂ ਪਾਉਣੀਆਂ ਨੇ, ਕਿਵੇਂ ਆਉਣਾ, ਕਿਵੇਂ ਕਰਨਾ, ਉਹ ਕਾਫੀ ਕੰਪਲੈਕਸ ਜਿਹਾ ਸਿਸਟਮ ਹੈ ਤੇ ਇਹਦੇ ਲਈ ਕਿਉਂ ਨਾ ਕੋਈ ਰਾਖਵਾਂ ਕਰ ਦਿੱਤਾ ਜਾਏ, ਉੱਥੋਂ ਹੀ ਕੋਈ ਵੋਟਿੰਗ ਕਰਕੇ ਜਾਂ ਜਿਸ ਵੀ ਤਰੀਕੇ ਨਾਲ, ਉਹਦਾ ਤਰੀਕਾ ਕੀ ਹੋਏਗਾ ਇਹ ਨਹੀਂ ਪਤਾ। ਔਰ ਉਹਦੇ ਚ ਲੌਜਿਕ ਦਿੱਤਾ ਗਿਆ ਕਿ ਇਟਲੀ ਵਰਗੇ ਦੇਸ਼ਾਂ ਦੇ ਵਿੱਚ ਇਹ ਗੱਲ ਹੈਗੀ ਹੈ, ਇਹ ਗੱਲ ਪ੍ਰਚਲਿਤ ਹੈ। ਤੇ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਜਦੋਂ ਗੱਲਬਾਤ ਹੋ ਰਹੀ ਸੀ ਤਾਂ ਉਹਨਾਂ ਨੇ ਕਈ ਸਟੇਟਾਂ ਤੋਂ ਜਿੱਥੋਂ ਐਨ ਆਰ ਆਈ ਜ਼ਿਆਦਾ ਨੇ ਉਹਨਾਂ ਦੇ ਨੁਮਾਇੰਦਿਆਂ ਨੂੰ ਵੀ ਬੁਲਾਇਆ ਹੋਇਆ ਸੀ, ਜਿਹਦੇ ਚ ਪੰਜਾਬ ਵੀ ਸ਼ਾਮਲ ਹੈ, ਜਿਹਦੇ ਚ ਕੇਰਲਾ ਹੈ, ਜਿਹਦੇ ਚ ਗੁਜਰਾਤ ਹੈ ਤੇ ਕਈ ਸਟੇਟਾਂ ਦੇ ਨੁਮਾਇੰਦੇ ਵੀ ਉਹਦੇ ਸ਼ਾਮਲ ਸੀ। ਇਹ ਗੱਲ ਅੱਗੇ ਕਿਵੇਂ ਵੱਧਦੀ ਹੈ, ਕਿੱਥੇ ਜਾਂਦੀ ਹੈ ਤੇ ਉਸ ਸਾਰੇ ਮਾਮਲੇ ਦੇ ਵਿੱਚ ਦੇਖਿਆ ਜਾਏਗਾ, ਅੱਗੇ ਪਤਾ ਲੱਗੂਗਾ ਜਿਹੜਾ ਵੀ ਮਾਮਲਾ ਹੋ ਉਸ, ਉਸ ਲੈਵਲ ਦੇ ਉੱਤੇ ਹੁੰਦਾ। ਔਰ ਇਸੇ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਮੇਅਰ ਦਾ ਮਾਮਲਾ ਡੈਮੋਕ੍ਰੇਸੀ ਨੂੰ ਲੈ ਕੇ ਇਤਿਹਾਸ 'ਚ ਪਹਿਲਾਂ ਕਾਲੇ ਧੱਬੇ ਦੇ ਤੌਰ ਤੇ ਵੀ ਲਿਖਿਆ ਗਿਆ। ਇੱਕ ਵਾਰ ਜਿਵੇਂ ਮੇਅਰ ਚੁਣਿਆ ਗਿਆ ਸੀ ਤੇ ਉਹ ਸੁਪਰੀਮ ਕੋਰਟ ਤੱਕ ਜਾ ਕੇ ਸਾਰਾ ਕੁਝ ਉਲਟ ਪ੍ਰਭਾਵੀ ਹੋਇਆ ਤੇ ਦੁਬਾਰਾ ਚੋਣ ਹੋਈ ਸੀ। ਇਹ ਬਾਰ-ਬਾਰ ਚੋਣ ਹੁੰਦੀ ਹੈ, ਕਿਸ ਢੰਗ ਨਾਲ ਧੱਕਾ, ਕਿਸ ਢੰਗ ਨਾਲ ਵੱਖ-ਵੱਖ ਮਾਮਲਿਆਂ ਦੇ ਵਿੱਚ ਲੋਕ ਵੋਟਾਂ ਤਾਂ ਪਾ ਦਿੰਦੇ ਨੇ, ਪਰ ਵੋਟਾਂ ਤੋਂ ਬਾਅਦ ਜਿਵੇਂ ਪੰਜਾਬ ਦੇ ਮੇਅਰਾਂ ਦੀ ਹਜੇ ਤੱਕ ਬਹੁਤ ਸਾਰੀਆਂ ਦਲ ਬਦਲੀਆਂ ਵਿੱਚ ਵਿਚਾਲੇ ਤੁਰਿਆ ਫਿਰਦਾ ਉਹੀ ਮਾਮਲਾ ਨਹੀਂ, ਉਹਨਾਂ ਦੀ ਚੋਣਾਂ ਵੀ ਨਹੀਂ ਹੋ ਪਾ ਰਹੀਆਂ। ਇਸੇ ਢੰਗ ਦੇ ਨਾਲ ਚੰਡੀਗੜ੍ਹ ਦੇ ਵਿੱਚ ਵੀ ਸੀ, ਪਰ ਹੁਣ ਹਾਈ ਕੋਰਟ ਨੇ ਉਹਦੇ ਪਹਿਲੀ ਤੇ ਤਾਂ ਲਾਤੀ ਸੀ ਰੋਕ ਤੇ ਹੁਣ ਇਹ ਕਿਹਾ ਜਾ ਰਿਹਾ ਕਿ ਤੀਹ ਜਨਵਰੀ ਨੂੰ ਦੁਬਾਰਾ ਚੰਡੀਗੜ੍ਹ ਦੀ ਮੇਅਰ ਦੀ ਚੋਣ ਹੋਏਗੀ, ਜਿਹੜੀ ਚੋਣ ਨੂੰ ਇਸ ਲੈਵਲ ਤੇ ਦੇਖਿਆ ਜਾਏਗਾ ਕਿ ਉਹ ਫੇਅਰ ਹੁੰਦੀ ਹੈ ਨਹੀਂ ਹੁੰਦੀ, ਬਾਕੀ ਜਿਸ ਵੀ ਤਰੀਕੇ ਦੇ ਨਾਲ ਹੁੰਦੀ ਹੈ। ਔਰ ਇਹ ਸਾਰੇ ਮਾਮਲੇ ਦੇ ਵਿੱਚ ਮਤਲਬ ਡੈਮੋਕ੍ਰੇਸੀ ਨੇ ਜੇ ਚੱਲਣਾ ਤਾਂ ਘੱਟੋ ਘੱਟ ਉਹਦੇ ਚ ਪਾਰਦਰਸ਼ਤਾ ਤੇ ਜਵਾਬਦੇਹੀ ਦਾ ਅੰਸ਼ ਜੇਕਰ ਨਹੀਂ ਆਉਂਦਾ ਕਾਨੂੰਨੀ ਤੌਰ ਦੇ ਉੱਤੇ ਵੀ ਔਰ ਸਾਡੀਆਂ ਸੰਭਾਵਨਾਵਾਂ ਦੇ ਤੌਰ ਦੇ ਉੱਤੇ ਵੀ, ਫਿਰ ਉਹ ਗੱਲ ਨਹੀਂ ਬਣਨੀ। ਇਸ ਕਰਕੇ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਿੱਧੇ ਤੌਰ ਦੇ ਉੱਤੇ ਦੇਖਣ ਨੂੰ ਹੋਰ ਲੱਗਦੀਆਂ ਨੇ, ਪਰ ਉਹਦੇ ਪਿੱਛੇ ਲਗਾਤਾਰਤਾ ਦੇ ਵਿੱਚ ਇਹ ਅੱਜ ਦੀਆਂ ਖਬਰਾਂ ਗਲੋਬਲ ਲੈਵਲ ਦੇ ਉੱਤੇ ਡੈਮੋਕ੍ਰੇਸੀ ਦਾ ਸਤਿਆਨਾਸ਼ ਤੇ ਗਲੋਬਲ ਲੈਵਲ ਦੇ ਉੱਤੇ ਗਲੋਬਲ ਲੀਡਰਸ਼ਿਪ ਦੀ ਬਜਾਏ ਕਿਵੇਂ ਆਪੋ ਆਪਣੇ ਰਾਸ਼ਟਰ ਵੱਲ ਨੂੰ ਭੱਜੇ ਲੀਡਰ ਜਾ ਰਹੇ ਨੇ, ਤੇ ਜਿਹਦੇ ਨਾਲ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਅਸੀਂ ਕਹਿੰਦੇ ਹਾਂ ਗਲੋਬਲ ਪਿੰਡ ਬਣ ਗਈ ਦੁਨੀਆ, ਤੇ ਉਸ ਦੇ ਵਿੱਚ ਬਰਾਬਰ ਦੇ ਇਨਸਾਨੀ ਹੱਕ ਹੋਣਗੇ, ਹਕੂਕ ਹੋਣਗੇ, ਉਹਨਾਂ ਤੇ ਕਿਵੇਂ ਆਰਾ ਚਲਾਇਆ ਜਾਣਾ, ਆਉਣ ਵਾਲੇ ਦਿਨਾਂ 'ਚ ਕਿੱਧਰ ਨੂੰ ਜਾਣਾ ਹੈ, ਇਹ ਬਹੁਤ ਬੜੇ ਬੜਾ ਸਵਾਲ ਹੈ। ਫਿਰ ਸਾਡੇ ਦੇਸ਼ਾਂ ਦੇ ਵਿੱਚ ਕਿਸ ਢੰਗ ਨਾਲ ਬੁਲਡੋਜ਼ਰ ਕਲਚਰ ਬਾਕੀ ਚੱਲਦਾ, ਉਹ ਵੀ ਸਵਾਲ ਨੇ। ਇਹ ਸਾਰੇ ਸਵਾਲ ਸਾਡੀ ਜ਼ਿੰਦਗੀ ਦੇ ਨਾਲ ਨੇੜਿਓਂ ਜੁੜੇ ਹੋਏ ਨੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।